America ਤੋਂ ਡਿਪੋਰਟ ਹੋ ਕੇ ਆ ਰਹੇ ਨੌਜਵਾਨਾਂ ਤੇ ਪੱਤਰਕਾਰ ਆਪਣੀ ਪੱਤਰਕਾਰੀ ਕਰ ਰਹੇ ਆ, ਮਾਈਕ ਅੱਗੇ ਕਰ ਰਹੇ ਆ, ਉਹਨਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ। ਇੱਕ ਬੰਦੇ ਜਿਨ੍ਹਾਂ ਨੂੰ ਇਸ ਤਰੀਕੇ ਦੇ ਨਾਲ ਜਲੀਲ ਕਰਕੇ ਉੱਥੋਂ ਕੱਢਿਆ ਜਾ ਰਿਹਾ, ਜਿਹੜੇ ਕਰਜ਼ਾ ਲੈ ਕੇ 50-50 60-60 ਲੱਖ ਰੁਪਇਆ ਲਾ ਕੇ ਇੱਕ ਮੌਤ ਦੇ ਵਿੱਚ ਦੀ ਲੰਘ ਕੇ ਉਹ ਕਿਸੇ ਚੰਗੇ ਭਵਿੱਖ ਦੀ ਭਾਲ ਦੇ ਵਿੱਚ ਉਹਨਾਂ America ਵਰਗੇ ਦੇਸ਼ ਵਿੱਚ ਗਏ, ਉੱਥੇ ਸਮੱਸਿਆਵਾਂ ਪੈਦਾ ਹੋਈਆਂ, ਉਹਨਾਂ ਨੂੰ ਵਾਪਸ ਭੇਜਿਆ ਗਿਆ, ਜਲੀਲ ਕਰਕੇ ਵਾਪਸ ਭੇਜਿਆ ਗਿਆ। ਤਾਂ ਉੱਥੇ ਮੀਡੀਆ ਪਹੁੰਚਦਾ, ਮੀਡੀਆ ਉਹਨਾਂ ਦੇ ਦਰਦਾਂ ਨੂੰ ਛੇੜਦਾ, ਉੱਥੇ ਜਾ ਕੇ ਕਹਿੰਦਾ ਕਿ ਤੁਸੀਂ ਕਿਵੇਂ ਦੇਖ ਰਹੇ ਹੋ, ਕੀ ਵਾਪਰਿਆ, ਕੀ ਨਹੀਂ ਹੋਇਆ, ਸਭ ਨੂੰ ਪਤਾ ਹੈ। ਉਹਨਾਂ ਦੀਆਂ ਤਸਵੀਰਾਂ ਜੱਗ ਜ਼ਾਹਰ ਕਰ ਰਿਹਾ ਕਿ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਆਹ ਬੰਦਿਆਂ ਨੂੰ ਉੱਥੋਂ ਕੱਢਿਆ ਗਿਆ। ਕਈ ਇੱਕ ਬਜ਼ੁਰਗ ਔਖੇ ਵੀ ਹੋਏ ਪਿਛਲੇ ਦਿਨੀ ਮੀਡੀਆ ਤੇ ਕਿ ਤੁਸੀਂ ਯਾਰ ਐਂ ਨਾ ਕਰੋ। ਤਾਂ ਮੀਡੀਆ ਨੂੰ ਇਸ ਚੀਜ਼ ਤੇ ਸ਼ਰਮ ਆਉਣੀ ਚਾਹੀਦੀ ਆ ਕਿ ਇੱਕ ਦੁਖੀ ਨੂੰ ਹੋਰ ਦੁਖੀ ਨਹੀਂ ਕਰਨਾ ਚਾਹੀਦਾ, ਉਹਦੇ ਮੂੰਹ 'ਚ ਮੈਕ ਤੁੰਨ ਕੇ ਉਹਨੂੰ ਉਦੋਂ ਵੱਧ ਪਰੇਸ਼ਾਨ ਨਹੀਂ ਕਰਨਾ ਚਾਹੀਦਾ। ਤੇ ਨਾਲ ਹੀ ਸਵਾਲ ਹੈ ਸਮੇਂ-ਸਮੇਂ ਦੀਆਂ ਸਰਕਾਰਾਂ ਨੂੰ ਤੇ ਮੌਜੂਦਾ ਸਰਕਾਰ ਨੂੰ। ਹਰ ਇੱਕ ਹੁਣ ਵਿਅਕਤੀ ਇਹ ਗੱਲ ਕਰ ਰਿਹਾ ਕਿ ਏਜੰਟਾਂ ਖਿਲਾਫ ਕਾਰਵਾਈ ਕੀਤੀ ਜਾਵੇ, ਏਜੰਟਾਂ ਖਿਲਾਫ ਕਾਰਵਾਈ ਕੀਤੀ ਜਾਵੇ। ਕੀ ਕਾਰਵਾਈ ਸਮੇਂ-ਸਮੇਂ ਦੀਆਂ ਸਰਕਾਰਾਂ ਤੇ ਨਹੀਂ ਹੋਣੀ ਚਾਹੀਦੀ? ਕੀ ਕਾਰਵਾਈ ਅਕਾਲੀ ਸਰਕਾਰਾਂ ਤੇ ਲੀਡਰਾਂ ਤੇ ਨਹੀਂ ਹੋਣੀ ਚਾਹੀਦੀ ਜਿਹੜੀ 2000 ਜਿਹੜੀ ਹੈ 7 ਤੋਂ ਲੈ ਕੇ 17 ਤੱਕ ਰਹੀ ਹੈ? ਕੀ ਕਾਰਵਾਈ 17 ਤੋਂ ਲੈ ਕੇ 22 ਤੱਕ ਰਹੀ ਕੈਪਟਨ ਸਰਕਾਰ ਜਾਂ ਚੰਨੀ ਸਰਕਾਰ ਤੇ ਨਹੀਂ ਹੋਣੀ ਚਾਹੀਦੀ? ਕੀ ਕਾਰਵਾਈ ਮੌਜੂਦਾ 3 ਸਾਲ ਬੀਤ ਚੁੱਕੇ ਸਰਕਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਤੇ ਨਹੀਂ ਹੋਣੀ ਚਾਹੀਦੀ ਕਿ ਜਿਨ੍ਹਾਂ ਨੇ ਪੰਜਾਬ ਵਿੱਚ ਅਜਿਹਾ ਭਵਿੱਖ ਹੀ ਨਹੀਂ ਦਿੱਤਾ ਕਿ ਲੋਕ ਸਾਡੇ ਪੰਜਾਬ ਦੇ ਨੌਜਵਾਨ ਇੱਥੇ ਚੰਗੇ ਤਰੀਕੇ ਦੇ ਨਾਲ ਰਹਿ ਸਕਣ, ਇੱਥੇ ਉਹਨਾਂ ਨੂੰ ਚੰਗਾ ਰੁਜ਼ਗਾਰ ਮਿਲ ਸਕੇ, ਉਹਨਾਂ ਨੂੰ ਚੰਗਾ ਜੀਵਨ ਬਸਰ ਮਿਲ ਸਕੇ, ਤਾਂ ਕਿ ਉਹ ਐਡੀ ਔਖੇ ਰਾਹਾਂ ਵਿੱਚ ਦੀ ਹੋ ਕੇ ਦੂਜੇ ਮੁਲਕਾਂ ਦੇ ਵਿੱਚ ਜਲੀਲ ਹੋਣ ਲਈ ਜਾਣ। ਕਾਰਵਾਈ ਏਜੰਟਾਂ ਤੋਂ ਪਹਿਲਾਂ ਸਾਡੀਆਂ ਸਰਕਾਰਾਂ ਤੇ ਹੋਣੀ ਚਾਹੀਦੀ ਹੈ ਜਿਨ੍ਹਾਂ ਨੇ ਸਾਡੇ ਨੌਜਵਾਨਾਂ ਨੂੰ ਸਾਂਭਿਆ ਨਹੀਂ। ਇੱਕ ਮੰਤਰੀ ਬਣ ਜਾਂਦਾ, ਇੱਕ ਐਮਐਲਏ ਬਣ ਜਾਂਦਾ, ਸੱਤ-ਸੱਤ ਪੁਸ਼ਤਾਂ ਦੇ ਪੈਸੇ ਜੋੜ ਜਾਂਦਾ, ਇੰਨੇ ਇੰਨੇ ਘਪਲੇ ਕਰ ਜਾਂਦਾ, ਇੰਨੇ ਇੰਨੇ ਪੈਸੇ ਕਮਾ ਜਾਂਦਾ ਹੈ, ਉਹ ਸਾਡੇ ਨੌਜਵਾਨਾਂ ਦਾ ਭਵਿੱਖ ਖਾ ਜਾਂਦਾ ਹੈ। ਏਜੰਟ ਤਾਂ ਉਹ ਮੌਕੇ ਦਾ ਲਾਹਾ ਲੈਂਦੇ ਨੇ ਕਿ ਹੁਣ ਸਾਡੇ ਲਈ ਕੋਲੇ ਲੋਕ ਆਉਂਦੇ ਆ, ਅਸੀਂ ਉਹਨਾਂ ਦੀ ਲੁੱਟ ਕਰਦੇ ਹਾਂ। ਪਰ ਲੁੱਟ ਦਾ ਅਸਲ ਜ਼ਿੰਮੇਵਾਰ ਕੌਣ ਆ? ਲੁੱਟ ਕਰਵਾਉਣ ਦਾ ਅਸਲ ਜ਼ਿੰਮੇਵਾਰ ਉਹ ਲੀਡਰ ਨੇ, ਉਹ ਸਰਕਾਰਾਂ ਰਹੀਆਂ ਨੇ ਜਿਨ੍ਹਾਂ ਨੇ ਨੌਜਵਾਨਾਂ ਨੂੰ ਸਾਂਭਿਆ ਨਹੀਂ। ਸਾਡੇ ਨੌਜਵਾਨ ਚਿੱਟੇ ਤੇ ਗਏ, ਸਰਕਾਰਾਂ ਨੇ ਸਾਂਭਿਆ ਨਹੀਂ, ਚਿੱਟੇ ਨੂੰ ਵਧਾਵਾ ਦਿੱਤਾ, ਮੰਤਰੀਆਂ ਦੇ ਸੰਤਰੀਆਂ ਦੇ ਚਿੱਟੇ ਦੇ ਵਿੱਚ ਹੱਥ ਆਏ। ਸਾਡੇ ਨੌਜਵਾਨ ਗੈਂਗਸਟਰਵਾਦ ਵਾਲੇ ਪਾਸੇ ਗਏ, ਸਾਡੀਆਂ ਸਰਕਾਰਾਂ ਨੇ ਸਾਂਭਿਆ ਨਹੀਂ, ਸਗੋਂ ਉਹਨਾਂ ਨੌਜਵਾਨਾਂ ਨੂੰ ਵਰਤਿਆ ਸਮੇਂ-ਸਮੇਂ ਦੀਆਂ ਸਰਕਾਰਾਂ ਨੇ। ਕਿਸੇ ਨੇ ਕਿਸੇ ਗਰੁੱਪ ਨੂੰ ਵਰਤਿਆ, ਕਿਸੇ ਨੇ ਕਿਸੇ ਗਰੁੱਪ ਨੂੰ ਵਰਤਿਆ, ਸਭ ਨੇ ਵਰਤਿਆ, ਕਿਸੇ ਨੇ ਉਹਨਾਂ ਨੂੰ ਸਾਂਭਿਆ ਨਹੀਂ। ਸਾਡੇ ਨੌਜਵਾਨ ਪ੍ਰਵਾਸ ਵੱਲ ਵਧੇ, ਚਾਹੇ ਉਹ ਆਇਲਸ ਦੇ ਰਸਤੇ ਹੋਣ, ਚਾਹੇ ਉਹ ਗੈਰ ਕਾਨੂੰਨੀ ਡੰਕੀ ਰਾਹੀਂ ਗਏ ਹੋਣ। ਸਾਡੇ ਸਰਕਾਰਾਂ ਨੇ ਉਹਨਾਂ ਨੂੰ ਸਾਂਭਿਆ ਨਹੀਂ, ਉਹਨਾਂ ਨੂੰ ਰੁਜ਼ਗਾਰ ਮੁਹੱਈਆ ਨਹੀਂ ਕਰਵਾਏ, ਉਹਨਾਂ ਦੇ ਲਈ ਇੱਥੇ ਵਾਤਾਵਰਨ ਪੈਦਾ ਨਹੀਂ ਕੀਤਾ ਜਿਹੜਾ ਉਹ ਇੱਥੇ ਰਹਿ ਸਕਣ। ਇਹਦੇ ਸਾਰੇ ਜੋ ਕੁਝ ਵਾਪਰ ਰਿਹਾ ਉਹਦੀਆਂ ਜ਼ਿੰਮੇਵਾਰ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਜਿਨ੍ਹਾਂ ਨੇ ਪੰਜਾਬ ਨਾਲ ਧਰੋਹ ਕਮਾਇਆ, ਜਿਨ੍ਹਾਂ ਨੇ ਪੰਜਾਬ ਦੇ ਹੱਕ ਕੇਂਦਰ ਮੂਹਰੇ ਲਟਾਏ, ਜਿਨ੍ਹਾਂ ਨੇ ਪੰਜਾਬ ਦੇ ਪੈਸੇ ਖਾਧੇ, ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ, ਕੁੱਟਿਆ, ਘੜੀਸਿਆ, ਪੰਜਾਬ ਨੂੰ ਤਬਾਹ ਕਰਕੇ ਰੱਖ ਦਿੱਤਾ। ਕੀ ਉਹਨਾਂ ਸਰਕਾਰਾਂ ਤੇ ਕਾਰਵਾਈ ਹੋਵੇਗੀ? ਕੀ ਭਗਵੰਤ ਸਿੰਘ ਮਾਨ ਤੇ ਕਦੇ ਪਰਚਾ ਹੋਵੇਗਾ ਕਿ ਤੁਸੀਂ ਪੰਜਾਬ ਦੇ ਨੌਜਵਾਨਾਂ ਲਈ ਕੀ ਕੀਤਾ ਅੱਜ ਤੱਕ? ਇੱਕ ਬੋਰਡ ਲਾ ਕੇ, ਪੋਸਟਰ ਲਾ ਕੇ, ਨੌਕਰੀਆਂ ਦੀਆਂ ਗੱਲਾਂ ਕਰਕੇ, ਫੋਕੀ ਵਾਹ ਵਾਹ ਕਰਕੇ ਤੁਸੀਂ ਅਸਲ ਦੇ ਵਿੱਚ ਪੰਜਾਬ ਦੇ ਨੌਜਵਾਨਾਂ ਨੂੰ ਸਾਂਭਣ ਲਈ ਕੀ ਕੀਤਾ? ਕੀ ਕੈਪਟਨ ਅਮਰਿੰਦਰ ਸਿੰਘ ਤੇ ਕੋਈ ਪਰਚਾ ਹੋਵੇਗਾ ਜਿਨ੍ਹਾਂ ਨੇ ਪੰਜਾਬ ਦੀ ਨੌਜਵਾਨੀ ਲਈ ਕੋਈ ਕਦਮ ਹੀ ਨਹੀਂ ਉਠਾਇਆ? ਚਰਨਜੀਤ ਸਿੰਘ ਚੰਨੀ, ਬੇਸ਼ੱਕ ਉਹਨਾਂ ਕੋਲੇ ਥੋੜਾ ਸਮਾਂ ਸੀ, ਉਹਨਾਂ ਤੇ ਇਹ ਗੱਲ ਜ਼ਰੂਰ ਕਹਿਣੀ ਬਣਦੀ ਹੈ, ਪਰ ਉਨੀ ਨਹੀਂ ਜਿੰਨੀ ਕੈਪਟਨ ਅਮਰਿੰਦਰ ਸਿੰਘ ਤੇ ਜਾਂ ਭਗਵੰਤ ਸਿੰਘ ਮਾਨ ਤੇ ਜਾਂ ਪ੍ਰਕਾਸ਼ ਸਿੰਘ ਬਾਦਲ ਜੋ ਨਹੀਂ ਰਹੇ, ਉਹਨਾਂ ਦੇ ਪੁੱਤਰ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਡਿਪਟੀ ਸੀਐਮ ਸੀ, ਉਹਨਾਂ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ ਕਿ ਆਹ ਸਾਰੇ ਲਈ ਜ਼ਿੰਮੇਵਾਰ ਤੁਸੀਂ ਹੋ? ਇੱਕ ਨੌਜਵਾਨ ਵਿਦੇਸ਼ ਗਿਆ, 50-60 ਲੱਖ ਰੁਪਇਆ ਲਿਆ, ਪਤਾ ਨਹੀਂ ਕਿੱਥੋਂ ਕਰਜ਼ਾ ਚੱਕਿਆ, ਕੀ ਜ਼ਮੀਨ ਵੇਚੀ, ਕੀ ਉਹਦੇ ਤੇ ਪਰਿਵਾਰ ਤੇ ਗੁਜ਼ਰੀ। ਅੱਜ ਉਹ ਵਾਪਸ ਆ ਰਿਹਾ ਹੈਗਾ, ਉਹਦੀ ਕੀ ਹਾਲਤ ਹੋਵੇਗੀ, ਉਹਦੇ ਤੇ ਕੀ ਬੀਤ ਰਹੀ ਹੋਵੇਗੀ, ਉਹ ਜ਼ਿੰਦਗੀ ਕਿਵੇਂ ਜਿਉਏਗਾ? ਸਮਾਜ ਸਾਡਾ ਅਜਿਹਾ ਨਹੀਂ ਹੈ ਕਿ ਉਹਨੂੰ ਮਾਹੌਲ ਦੇ ਸਕੇ। ਸਾਡੇ ਸਮਾਜ 'ਚ ਵੀ ਟਿੱਚਰਾਂ ਪਈਆਂ। ਸਭ ਤੋਂ ਪਹਿਲਾਂ ਟਿੱਚਰਾਂ ਸਾਡਾ ਮੀਡੀਆ ਕਰਦਾ, ਮੀਡੀਆ ਤੋਂ ਬਾਅਦ ਪਿੰਡ ਕਰੇਗਾ, ਪਿੰਡ ਤੋਂ ਬਾਅਦ ਉਹ ਜਿਹੜੇ ਤੋਂ ਕਰਜ਼ਾ ਲਿਆ ਉਹ ਕਰਜ਼ੇ ਵਾਲਾ ਆ ਕੇ ਘਰੇ ਘੇਰੇਗਾ। ਤਾਂ ਪੂਰੀ ਅਸਥਿਰਤਾ ਫੈਲਾ ਦਿੱਤੀ ਗਈ ਹੈ, ਪੂਰਾ ਮਾਹੌਲ ਖਰਾਬ ਕੀਤਾ ਗਿਆ ਸਮੇਂ-ਸਮੇਂ ਦੀਆਂ ਸਰਕਾਰਾਂ ਵੱਲੋਂ। ਅੱਜ ਉਹ ਨੌਜਵਾਨ ਘਰਾਂ ਵਿੱਚ ਆਏ ਨੇ, 50-50, 40-40 ਲੱਖ ਦੇ ਉਹਨਾਂ ਸਿਰ ਕਰਜ਼ੇ ਨੇ। ਕਦੋਂ ਉਹ ਉੱਠਣਗੇ, ਕਦੋਂ ਸਿਰ ਚੱਕ ਕੇ ਤੁਰਨਗੇ, ਕਦੋਂ ਆਪਣੇ ਕਰਜ਼ੇ ਦੀ ਪੰਡ ਲਾਹੁਣਗੇ? ਇਹ ਸਵਾਲਾਂ ਦਾ ਜਵਾਬ ਕਿਸੇ ਕੋਲੇ ਵੀ ਨਹੀਂ ਹੈ। ਹੁਣ ਰਵਨੀਤ ਬਿੱਟੂ ਬੋਲਦੇ ਨੇ, ਮੁੱਖ ਮੰਤਰੀ ਸਾਹਿਬ ਇਹ ਗੱਲ ਜਿਹੜੀ ਹੈ ਇਹਦੇ ਲਈ ਜ਼ਿੰਮੇਵਾਰ ਹੈ, ਪਰਚੇ ਕਿਉਂ ਨਹੀਂ ਦਰਜ ਕਰ ਰਹੇ? ਬਾਜਵਾ ਸਾਹਿਬ ਬੋਲ ਰਹੇ ਨੇ ਕਿ ਉਹ ਪਰਚੇ ਕਿਉਂ ਨਹੀਂ ਦਰਜ ਕਰ ਰਹੇ? ਬਿੱਟੂ ਸਾਹਿਬ ਨੂੰ ਪੁੱਛਣਾ ਚਾਹੁੰਦਾ, ਇਹ ਤੋਂ ਪਹਿਲਾਂ ਸਰਕਾਰ ਤੁਹਾਡੀ ਹੋਈ ਸੀ, ਤੁਸੀਂ ਹੁਣ ਨਵੇਂ-ਨਵੇਂ ਬੀਜੇਪੀ 'ਚ ਗਏ ਹੋ, ਤੁਸੀਂ ਕੀ ਕਾਰਵਾਈ ਕੀਤੀ ਹੈ? ਤੁਸੀਂ ਆਪਦੀ ਸਰਕਾਰ 'ਚ ਰਹਿੰਦਿਆਂ ਨੌਜਵਾਨਾਂ ਨੂੰ ਬਚਾਉਣ ਲਈ ਕੀ ਕਦਮ ਉਠਾਏ ਹੈ? ਬਾਜਵਾ ਸਾਹਿਬ ਹੈ, ਬਾਜਵਾ ਸਾਹਿਬ ਨੇ ਕੀ ਕਦਮ ਉਠਾਏ? 5 ਸਾਲ ਇਹਨਾਂ ਦੀ ਸਰਕਾਰ ਰਹੀ ਹੈ, ਕੋਈ ਡੱਕਾ ਨਹੀਂ ਤੋੜਿਆ। ਉਸ ਤੋਂ ਬਾਅਦ ਭਗਵੰਤ ਸਿੰਘ ਮਾਨ ਹੈ, 3 ਸਾਲ ਇਹਨਾਂ ਨੂੰ ਹੋ ਗਏ, ਇਹਨਾਂ ਨੇ ਡੱਕਾ ਨਹੀਂ ਤੋੜਿਆ, ਨੌਜਵਾਨੀ ਲਈ ਕੋਈ ਚੰਗੇ ਕੰਮ ਨਹੀਂ ਕੀਤੇ, ਮਾਹੌਲ ਨਹੀਂ ਬਣਾਇਆ, ਕੋਈ ਇੱਥੇ ਇਹੋ ਜਿਹਾ ਵਾਤਾਵਰਨ ਨਹੀਂ ਬਣਾਇਆ ਕਿ ਨੌਜਵਾਨ ਕਾਮਯਾਬ ਹੋ ਸਕਣ, ਨੌਜਵਾਨ ਤਰੱਕੀ ਕਰ ਸਕਣ। ਸੋ ਜਿੱਥੇ ਏਜੰਟਾਂ ਦੀ ਜ਼ਿੰਮੇਵਾਰੀ ਬਣਦੀ ਹੈ, ਠੀਕ ਹੈ, ਉਹਨਾਂ ਨੇ ਧੋਖਾ ਕੀਤਾ ਕਿਵੇਂ ਨੌਜਵਾਨਾਂ ਨੂੰ 2 ਨੰਬਰ 'ਚ ਪਹੁੰਚਾਇਆ, ਪਰ ਸਭ ਤੋਂ ਵੱਡੀ ਜ਼ਿੰਮੇਵਾਰੀ ਉਹ ਸਰਕਾਰਾਂ ਦੀ ਬਣਦੀ ਹੈ ਜਿਨ੍ਹਾਂ ਨੇ ਨੌਜਵਾਨਾਂ ਨੂੰ ਰਹਿਣ ਲਈ ਇੱਥੇ ਮਾਹੌਲ ਨਹੀਂ ਦਿੱਤਾ, ਜਿਨ੍ਹਾਂ ਨੇ ਨੌਜਵਾਨਾਂ ਲਈ ਕੰਮ ਨਹੀਂ ਕੀਤਾ, ਜਿਨ੍ਹਾਂ ਨੇ ਨੌਜਵਾਨਾਂ ਤੇ ਸਮੇਂ-ਸਮੇਂ ਤੇ ਕੋਈ ਖੇਡਾਂ ਵੱਲ ਧਿਆਨ ਨਹੀਂ ਦਿੱਤਾ, ਉਹਨਾਂ ਦੀਆਂ ਨੌਕਰੀਆਂ ਵੱਲ ਧਿਆਨ ਨਹੀਂ ਦਿੱਤਾ, ਉਹਨਾਂ ਦੀ ਐਜੂਕੇਸ਼ਨ ਵੱਲ ਧਿਆਨ ਨਹੀਂ ਦਿੱਤਾ, ਉਹਨਾਂ ਤੇ ਗੌਰ ਹੀ ਨਹੀਂ ਕੀਤੀ, ਜਿਹਦੇ ਕਰਕੇ ਅੱਜ ਨੌਜਵਾਨਾਂ ਨੂੰ ਜਲੀਲ ਹੋਣਾ ਪੈ ਰਿਹਾ। ਹੱਥਾਂ ਵਿੱਚ ਹੱਥਕੜੀਆਂ, ਪੈਰਾਂ ਵਿੱਚ ਬੇੜੀਆਂ, ਜੰਗੀ ਜਹਾਜ਼ ਉਹਨਾਂ ਨੂੰ ਇੱਥੇ ਛੱਡ ਕੇ ਜਾਂਦੇ ਆ, ਉੱਤਰ ਅਨੁਸਾਰ ਮੀਡੀਆ ਜਲੀਲ ਕਰਦਾ। ਸੋ ਇਹ ਸਰਕਾਰਾਂ ਤੇ ਲੱਖ ਦੀ ਲਾਹਨਤ ਹੈ। ਜਿੱਥੇ ਏਜੰਟਾਂ ਨੂੰ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ, ਟਰੰਪ ਨੂੰ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ, ਉਹਨਾਂ ਦੋਨਾਂ ਤੋਂ ਵੱਧ ਜ਼ਿੰਮੇਵਾਰ ਸਾਡੀਆਂ ਉਹ ਸਰਕਾਰਾਂ ਨੇ ਜਿਨ੍ਹਾਂ ਨੇ ਇਹਨਾਂ ਨੂੰ ਸਾਂਭਿਆ ਨਹੀਂ, ਜਿਨ੍ਹਾਂ ਨੇ ਆਪਦਾ ਸਰਮਾਇਆ ਸਾਂਭਿਆ ਨਹੀਂ। ਉਹ ਸਰਮਾਇਆ ਧੱਕੇ ਧੋੜੇ ਖਾਂਦਾ ਵਿਦੇਸ਼ਾਂ ਵਿੱਚ ਪਹੁੰਚਿਆ ਤੇ ਉੱਥੋਂ ਅੱਜ ਡਿਪੋਰਟ ਕਰ ਦਿੱਤਾ ਗਿਆ ਜਲੀਲ ਕਰਕੇ। ਤੇ ਅੱਜ ਵੀ ਫਿਰ ਉਹ ਜਿਹੜਾ ਸਾਡੇ ਕੋਲੇ ਆਇਆ, ਕੀ ਉਹਨਾਂ ਨੂੰ ਸਾਂਭ ਲੈਣਗੇ? ਕੀ ਇੱਕ ਜਾ ਕੇ ਸਤਿ ਸ੍ਰੀ ਅਕਾਲ ਬੁਲਾਉਣ ਦੇ ਨਾਲ ਜਾਂ ਮਿਲ ਕੇ ਇੱਕ ਹੋਟਲ ਦੇ ਵਿੱਚ ਚਾਹ ਪਿਆਉਣ ਦੇ ਨਾਲ ਸਰਕਾਰ ਦੀਆਂ ਜ਼ਿੰਮੇਵਾਰੀਆਂ ਖਤਮ ਹੋ ਜਾਂਦੀਆਂ? ਉਹਨਾਂ ਦੇ ਲਈ ਕੀ ਕਰੇਗੀ ਸਰਕਾਰ? ਉਹਨਾਂ ਨੂੰ ਭਵਿੱਖ ਲਈ, ਉਹਨਾਂ ਦੇ ਕਰਜ਼ੇ ਲਈ ਕੀ ਕਦਮ ਉਠਾਵੇਗੀ? ਜੇਕਰ ਵੱਡੇ ਵੱਡੇ ਲੋਕਾਂ ਦਾ ਕਰਜ਼ਾ ਮਾਫ ਕੀਤਾ ਜਾ ਸਕਦਾ, ਕੀ ਇਹਨਾਂ ਲੋਕਾਂ ਤੇ ਕੋਈ ਜਿਹੜੀ ਹੈ ਮਦਦ ਨਹੀਂ ਕੀਤੀ ਜਾ ਸਕਦੀ? ਸੋ ਜਿਹੜੇ ਨੌਜਵਾਨ ਡਿਪੋਰਟ ਹੋ ਕੇ ਆ ਰਹੇ ਆ, ਉਹਨਾਂ ਦੇ ਲਈ ਸਿੱਧਾ ਜ਼ਿੰਮੇਵਾਰ ਸਾਡੀਆਂ ਸਰਕਾਰਾਂ ਨੇ।
ਕੋਈ ਵੀ ਸਰਕਾਰ ਪੰਜਾਬ ਦੇ ਵਿੱਚ ਰਹੀ ਹੋਵੇ, ਕਦੇ ਵੀ ਉਹ ਨੌਜਵਾਨਾਂ ਦੀ ਸਕੀ ਨਹੀਂ ਹੋਈ। ਉਹਨਾਂ ਨੇ ਸਦਾ ਨੌਜਵਾਨਾਂ ਨਾਲ ਧਰੋਹ ਕਮਾਇਆ, ਜਿਹਦੇ ਕਰਕੇ ਨੌਜਵਾਨਾਂ ਨੂੰ ਪ੍ਰਵਾਸ ਕਰਨਾ ਪਿਆ, ਧੱਕੇ ਖਾਣੇ ਪਿਆ, ਆਪਦਾ ਮੁਲਕ, ਮਾਪੇ, ਭੈਣ ਭਰਾ, ਰਿਸ਼ਤੇਦਾਰ, ਪਿੰਡ ਛੱਡ ਕੇ ਦੂਜੇ ਮੁਲਕਾਂ ਦੇ ਵਿੱਚ ਜਾ ਕੇ ਜਲੀਲ ਹੋ ਕੇ, ਛਿੱਤਰ ਖਾ ਕੇ ਤੇ ਅੱਜ ਵਾਪਸ ਆਉਣਾ ਪੈ ਰਿਹਾ। ਸੋ ਇਹ ਸਮੇਂ ਦੀਆਂ ਸਰਕਾਰਾਂ ਨੂੰ ਲਾਹਨਤਾਂ ਸਾਰੇ ਲੋਕਾਂ ਨੂੰ ਪਾਉਣੀਆਂ ਚਾਹੀਦੀਆਂ।